ਪੰਜਾਬ ਦੇ 10ਵੀਂ ਚੋਂ ਤੇ 12ਵੀਂ ਕਲਾਸ ਚੋਂ ਆਪਣੇ ਆਪਣੇ ਜ਼ਿਲ੍ਹਿਆਂ ਨੂੰ ਟੌਪ ਕਰਨ ਵਾਲੇ ਬੱਚੇ, ਉਹਨਾਂ ਦੇ ਪੇਰੈਂਟਸ, ਉਹਨਾਂ ਦੇ ਹੈਡਮਾਸਟਰ, ਪ੍ਰਿੰਸੀਪਲ ਜਾਂ ਟੀਚਰ ਸਾਹਿਬਾਨ ਇੱਥੇ ਪਹੁੰਚੇ ਨੇ। ਸੋ ਮੈਂ ਸਾਰਿਆਂ ਨੂੰ ਬਹੁਤ-ਬਹੁਤ ਪਹਿਲਾਂ ਤਾਂ ਵਧਾਈ ਦਿੰਦਾ ਕਿ ਤੁਸੀਂ ਮਿਹਨਤ ਕੀਤੀ ਤੇ ਉਹਦਾ ਮਿਹਨਤ ਦਾ ਫਲ ਤੁਹਾਨੂੰ ਮਿਲਿਆ। ਆਉਣ ਵਾਲੇ ਸਮੇਂ 'ਚ ਐਜੂਕੇਸ਼ਨ ਦਾ ਸਮਾਂ ਹੈ, ਸਕਿੱਲ ਡਿਵੈਲਪਮੈਂਟ ਦਾ ਸਮਾਂ ਹੈ। ਅਮੀਰ ਬੰਦੇ ਉਹ ਨਹੀਂ ਹੋਣਗੇ ਜਿਨ੍ਹਾਂ ਕੋਲ ਜ਼ਮੀਨਾਂ ਵੱਧ ਨੇ ਜਾਂ ਜਿਨ੍ਹਾਂ ਕੋਲੇ ਬੈਂਕ ਬੈਲੈਂਸ ਹੈ। ਹੁਣ ਅਗਲੀ ਜਨਰੇਸ਼ਨ ਦੇ ਵਿੱਚ ਅਮੀਰ ਉਹ ਹੋਣਗੇ ਜਿਨ੍ਹਾਂ ਦੇ ਬੱਚੇ ਪੜ੍ਹੇ ਲਿਖੇ ਆ। ਜਿੱਥੇ ਕੰਧਾਂ ਤੇ ਲਿਖਿਆ ਹੁੰਦਾ "ਵਿੱਦਿਆ ਵਿਚਾਰੀ ਤਾਂ ਪਰਉਪਕਾਰੀ", ਵਿੱਦਿਆ ਮਨੁੱਖ ਦਾ ਤੀਜਾ ਨੇਤਰ ਹੈ। ਸੋ ਅਸੀਂ ਸਕੂਲਾਂ ਨੂੰ ਇੱਕ ਵਿੱਦਿਅਕ ਅਦਾਰਾ ਸੱਚਮੁੱਚ ਬਣਾਉਣਾ ਚਾਹੁੰਦੇ ਹਾਂ। ਬਿਲ ਗੇਟਸ ਦੀ ਮੈਂ ਐਗਜ਼ਾਮਪਲ ਦਿੰਦਾ, ਮਾਈਕਰੋਸਾਫਟ ਦਾ ਜਿਹੜਾ ਮਾਲਕ ਹੈ, ਉਹ ਕਹਿੰਦਾ ਵੀ "If you born poor, it's not your fault, but if you die poor, it's totally your fault." ਨਾਲ ਉਹਨੇ ਇਹ ਵੀ ਕਿਹਾ ਕਿ "I am not university topper, but ਪੂਰੀ ਦੁਨੀਆ ਦੇ ਯੂਨੀਵਰਸਿਟੀ ਟੌਪਰ ਮੇਰੇ ਕੋਲ ਕੰਮ ਕਰਦੇ ਨੇ।" ਟੌਪਰ ਵੀ ਇਹ ਬਣੋ, ਬਹੁਤ ਵਧੀਆ ਗੱਲ ਹੈ, ਪਰ don't be job seekers, be job providers. ਨੌਕਰੀਆਂ ਮੰਗਣ ਵਾਲੇ ਨਾ ਬਣੋ, ਨੌਕਰੀਆਂ ਵੰਡਣ ਵਾਲੇ ਬਣੋ। ਤੁਹਾਨੂੰ ਵਧਾਈਆਂ, ਸਾਡੀਆਂ ਧੀਆਂ, ਸਾਡੀਆਂ ਭੈਣਾਂ ਬਹੁਤ ਤਰੱਕੀ ਕਰ ਰਹੀਆਂ ਨੇ ਔਰ ਹਰ ਫੀਲਡ 'ਚ ਕਰ ਰਹੀਆਂ ਨੇ। ਮੌਕੇ ਮਿਲਣਗੇ, ਉਡਾਰੀਆਂ ਮਾਰੋ, ਹੈ ਨਾ, ਔਰ ਮਾਪਿਆਂ ਦਾ, ਪਿੰਡ ਦਾ, ਇਲਾਕੇ ਦਾ, ਪੰਜਾਬ ਦਾ, ਦੇਸ਼ ਦਾ ਨਾਮ ਰੌਸ਼ਨ ਕਰੋ। ਤੇ ਐਜੂਕੇਸ਼ਨ ਦਾ ਜਿਹੜਾ ਭਵਿੱਖ ਹੈ, ਉਹ ਬਹੁਤ ਸੇਫ ਹੱਥਾਂ 'ਚ ਹੈ।